ਜਿੱਦਣ ਇਹ ਸਕੀਮ ਆਈ ਸੀ, ਉਦਣ ਹੀ ਜਿੰਨੇ ਵੀ ਪੁਰਾਣੇ ਫੌਜੀ ਸੀ, ਮੇਰੇ ਵਰਗੇ ਸੀ, ਆਪਣੇ ਜਿਨ੍ਹਾਂ ਨੂੰ ਵੀ ਫੌਜ ਦੀ ਨੌਲੇਜ ਸੀ, ਉਦਣ ਹੀ ਕਿਹਾ ਸੀ ਇਹ ਫੌਜ ਦੇ ਨਾਲ ਸਰੇਆਮ ਧੋਖਾ ਹੋ ਰਿਹਾ ਹੈ। ਔਰ ਕਈਆਂ ਨੇ ਤਾਂ ਲਿਖਿਆ ਸੀ, ਯੂਜ਼ ਕੀਤੇ ਸੀ ਕਿ ਇਹ ਫੌਜ ਦੇ ਬੈਗ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਹੈ। ਪਹਿਲੇ ਦਿਨ ਤੋਂ ਇਹਨੂੰ ਪਤਾ ਸੀ, ਅਗਨੀਵੀਰਾਂ ਨੂੰ ਕਲੀਅਰ ਦਿੱਤਾ ਸੀ ਕਿ ਤੁਹਾਡੀ ਆ 4 ਸਾਲ ਦੀ ਨੌਕਰੀ ਜੇ, ਇਹਦੇ ਦੌਰਾਨ ਜੇ ਤੁਹਾਡੇ ਨਾਲ ਘੱਟ ਵੱਧ ਹੋ ਗਿਆ, ਤੁਸੀਂ you are on your own। ਤੁਹਾਨੂੰ ਸ਼ਹੀਦੀ ਦਾ ਦਰਜਾ ਪਤਾ, ਜਿਹੜਾ ਸ਼ਹੀਦ ਫੌਜੀ ਨੂੰ ਮਿਲਦਾ ਹੈ, ਉਹ ਤੁਹਾਨੂੰ ਕੁਝ ਨਹੀਂ ਮਿਲਣਾ, ਨਾ ਮੈਡੀਕਲ, ਨਾ ਮਤਲਬ ਜੋ ਫੌਜ ਨੂੰ ਮਿਲਦਾ ਤੁਹਾਨੂੰ ਮਿਲਣਾ ਕਿ ਨਹੀਂ ਮਿਲਣਾ। ਇਹ ਗੱਲਾਂ ਪਹਿਲੇ ਦਿਨ ਤੋਂ ਸਾਫ਼ ਹੋ ਗਈਆਂ ਸੀ। ਆਪਣੇ ਮੂੰਹੋਂ ਕਹਿੰਦੇ ਨੇ, ਜਾਣ ਤੋਂ ਪਹਿਲਾਂ ਅਸੀਂ ਆਪਣਾ ਪਾਕਿਸਤਾਨ ਦੱਸਦੇ ਸੀ ਵੀ ਅਸੀਂ ਰਾਤੀ ਆਵਾਂਗੇ, ਅਸੀਂ ਅਟੈਕ ਕਰਨਾ। ਫਿਰ ਇਹਨਾਂ ਦੀ ਐਸੇ ਮੈਂ ਫਿਰ ਨਲਾਇਕ ਯੂਜ਼ ਕਰਨੇ ਆ, ਇਹਨਾਂ ਆਪਣੇ ਮੂੰਹੋਂ ਕਿਹਾ ਸੀ ਜੀ ਉੱਥੇ 21 ਠਿਕਾਣੇ ਨੇ ਜਿਹੜੇ ਸਾਨੂੰ ਪਤਾ ਨੇ, ਕਿਹਾ ਸੀ। ਉਹਦੇ ਚੋਂ 9 ਠਿਕਾਣੇ ਤੋੜ ਕੇ ਤੁਸੀਂ ਵਾਪਸ ਆ ਗਏ, 12 ਕਾਹਦੇ ਲਈ ਛੱਡੇ ਨੇ? ਕੁਐਸਚਨ। ਕੰਨ ਖੋਲ੍ਹ ਕੇ ਸੁਣ ਲਓ, Hindu Rashtra ਕਦੀ ਨਹੀਂ ਜੇ ਬਣਨਾ। ਹਾਂ, ਜੇ ਤੁਹਾਡਾ Hindu Rashtra ਜੇ ਬਣਿਆ, ਜਿਹੜਾ ਤੁਸੀਂ ਸੋਚਣ ਰਹੇ ਹੋ, ਤੇ ਐਸ ਜਿਹੜਾ ਅੱਜ ਹਿੰਦੁਸਤਾਨ ਹੈ, ਇਹਦੇ ਪੰਜ ਛੇ ਟੁਕੜੇ ਹੋਣਗੇ, ਉਹਦੇ ਚੋਂ ਇੱਕ ਜੇ ਤੁਹਾਡਾ ਬਣ ਗਿਆ ਤੇ ਬਣ ਗਿਆ। ਜਿਹੜਾ ਸਾਡਾ ਈਸਟ ਹੈ, ਉਹਨਾਂ ਨੇ ਕਲੀਅਰਲੀ ਗੱਲ ਕਹੀ ਹੋਈ ਹੈ। ਸਾਊਥ ਦਰਾਵਿੜ ਸਾਡਾ, ਉਹਨਾਂ ਠੋਕ ਕੇ ਕਿਹਾ ਕਿ ਸਾਡੇ ਤੁਸੀਂ ਹਿੰਦੀ ਹੁੰਦੀ ਲਾਓਗੇ ਤੇ ਸਾਨੂੰ ਤੇ ਅਸੀਂ ਵੱਖਰੇ ਹੋਣਾ। ਪੰਜਾਬ ਨੂੰ ਤੇ ਤੁਸੀਂ ਆਪੇ ਵੱਖਰਾ ਕਰਤਾ। ਕਿਵੇਂ ਵੱਖਰਾ ਕੀਤਾ? ਜਦੋਂ ਕਿਸਾਨ ਜਾਣ ਲੱਗੇ, ਤੁਸੀਂ ਕਿੱਲ ਲਾਤੇ। ਠੀਕ ਹੈ, ਤੁਸੀਂ ਮਤਲਬ ਪੰਜਾਬ ਨੂੰ ਜਿਹੜਾ ਮਤਲਬ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਹਿੱਸਾ ਸਾਡਾ, ਆਜ਼ਾਦੀ ਨੂੰ ਬਰਕਰਾਰ ਕਰਨ ਸਭ ਤੋਂ ਵੱਡਾ ਸਾਡਾ ਹਿੱਸਾ। ਤੇ ਜਦੋਂ ਅਸੀਂ ਦਿੱਲੀ ਆਪਣੇ ਹੱਕ ਲਈ ਜਾ ਰਹੇ ਹਾਂ, ਤੁਸੀਂ ਸਾਨੂੰ ਰੋਕ ਲੈਂਦੇ ਹੋ, ਕਿੱਲ ਲਾ ਲੈਂਦੇ ਹੋ। ਇਹ ਤੇ ਮੂਰਖਤਾ ਵਾਲਾ ਸੁਪਨਾ ਹੈ, ਜੇ ਕਦੀ ਪੂਰਾ ਹੋਇਆ ਤੇ ਟੁਕੜੇ ਹੋਣਗੇ। ਮੈਂ ਇੱਕ ਗੱਲ ਧਿਆਨ ਨਾਲ ਸੁਣਿਓ ਜੇ, ਸਨ 1900 ਦੇ ਵਿੱਚ ਦੁਨੀਆ 'ਚ 75 ਮੁਲਕ ਸੀ ਸਿਰਫ 75 ਮੁਲਕ ਸੀ।
ਜੀ,
1950 'ਚ ਆ ਕੇ 100, 125 ਹੋ ਗਏ। ਅੱਜ ਦੁਨੀਆ ਦੇ ਵਿੱਚ ਕੋਈ 180, 190 ਮੁਲਕ, 200 ਦੇ ਆਸ-ਪਾਸ ਨੇ। ਤੇ ਜੇ ਇਹਨਾਂ ਦੀ ਮੂਰਖਤਾ ਚੱਲਦੀ ਰਹੀ ਤੇ 207 ਮੁਲਕ ਹੋ ਜਾਣਗੇ ਦੁਨੀਆ 'ਚ।
ਅੱਛਾ, ਇਹ ਭਾਰਤ ਦੇ ਇੰਨੇ ਟੁਕੜੇ ਟੁਕੜੇ ਹੋ ਜਾਣਗੇ।
ਸਾਫ਼ ਜਿਹੀ ਗੱਲ ਹੈ।
ਹਾਂਜੀ ਦਰਸ਼ਕੋ, ਤੁਸੀਂ ਵੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਦੇ ਗੈਸਟ ਨੇ ਗੁਰਦੀਪ ਸਿੰਘ ਜੀ ਘੁੰਮਣ, ਕੈਪਟਨ ਗੁਰਦੀਪ ਸਿੰਘ ਜੀ ਘੁੰਮਣ। ਗੱਲਬਾਤ ਕਰਾਂਗੇ ਪੰਜਾਬ ਦੇ ਮੁੱਦਿਆਂ ਬਾਰੇ, ਕਿਉਂਕਿ ਪਿਛਲੇ ਦਿਨੀ ਜੋ ਪੰਜਾਬ ਦੇ ਹਾਲਾਤ ਬਣਾਏ ਜਾ ਰਹੇ ਆ, ਬੜੇ ਤਰਸਯੋਗ ਆ ਔਰ ਬਹੁਤ ਚਿੰਤਾਜਨਕ ਆ। ਪਿਛਲੇ ਦਿਨੀ ਇੱਕ ਅਗਨੀਵੀਰ ਨੌਜਵਾਨ ਦੀ ਬਾਰਡਰ ਤੇ ਸ਼ਹਾਦਤ ਹੋ ਜਾਂਦੀ ਹੈ ਔਰ ਅਗਨੀਵੀਰ ਦੇ ਨਾਂ ਤੇ ਜੋ ਕੁਝ ਸਰਕਾਰਾਂ ਪੋਲਿਟਿਕਸ ਕਰ ਰਹੀਆਂ ਨੇ, ਕਿ ਇੱਕ ਬੰਨੇ ਤੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਹਾਨੂੰ ਅਸੀਂ ਆਰਮੀ 'ਚ ਭਰਤੀ ਕਰਦੇ ਹਾਂ, ਉਸ ਤੋਂ ਬਾਅਦ ਫਿਰ ਉਹਨਾਂ ਦੇ ਕੋਈ ਨਾ ਸਰਕਾਰੀ ਸਨਮਾਨ, ਨਾ ਉਹਨਾਂ ਨੂੰ ਕੋਈ ਸਰਕਾਰ ਕੋਈ ਕਿਸੇ ਕਿਸਮ ਦਾ ਕੋਈ ਰਾਹਤ ਦਿੰਦੀ ਹੈ। ਔਰ ਇੱਥੇ ਜੇ ਕੋਈ ਸ਼ਰਾਬ ਨਾਲ ਬੰਦਾ ਮਰ ਜਾਂਦਾ ਹੈ ਤੇ ਉਹਨੂੰ 10 ਲੱਖ ਦਿੱਤਾ ਜਾਂਦਾ ਹੈ, ਪਰ ਜੇ ਕੋਈ ਬਾਰਡਰ ਤੇ ਲੜਦਾ ਸ਼ਹੀਦ ਹੋ ਜਾਂਦਾ ਤੇ ਉਹਦੇ ਲਈ ਕੁਝ ਵੀ ਸਰਕਾਰਾਂ ਨਹੀਂ ਕਰਦੀਆਂ। ਮਸਲਾ ਕੀ ਹੈ ਸਾਰਾ? ਸਾਡੇ ਨਾਲ ਆਰਮੀ ਤੋਂ ਕੈਪਟਨ ਗੁਰਦੀਪ ਸਿੰਘ ਜੀ, ਨੇਵੀ ਤੋਂ ਕੈਪਟਨ ਗੁਰਦੀਪ ਸਿੰਘ ਘੁੰਮਣ ਜੀ ਜੁੜੇ ਆ, ਗੱਲਬਾਤ ਕਰਦੇ ਇਹਨਾਂ ਨਾਲ। ਵੀਰ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਭਾਜੀ, ਜਿਵੇਂ ਤੁਸੀਂ ਅਗਨੀਵੀਰਾਂ ਦੀ ਗੱਲ ਸ਼ੁਰੂ ਕੀਤੀ ਹੈ, ਦੇਖੋ ਇਹ ਹੁਣ ਜਦੋਂ ਜਿੱਦਣ ਇਹ ਸਕੀਮ ਆਈ ਸੀ, ਉਦਣ ਹੀ ਜਿੰਨੇ ਵੀ ਪੁਰਾਣੇ ਫੌਜੀ ਸੀ, ਮੇਰੇ ਵਰਗੇ ਸੀ ਆਪਣੇ, ਜਿਨ੍ਹਾਂ ਨੂੰ ਵੀ ਫੌਜ ਦੀ ਨੌਲੇਜ ਸੀ, ਉਦਣ ਹੀ ਕਿਹਾ ਸੀ ਇਹ ਫੌਜ ਦੇ ਨਾਲ ਸਰੇਆਮ ਧੋਖਾ ਹੋ ਰਿਹਾ ਹੈ। ਔਰ ਕਈਆਂ ਨੇ ਤਾਂ ਲਿਖਿਆ ਸੀ, ਯੂਜ਼ ਕੀਤੇ ਸੀ ਕਿ ਇਹ ਫੌਜ ਦੇ ਬੈਕ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਹੈ। ਕਹਿਣ ਦਾ ਮਤਲਬ ਜਿਹੜੇ ਕੰਮ ਦੀ ਐਗਜ਼ਾਮਪਲ ਦੇਣ ਲੱਗਾ ਹੁਣ, ਦੇਖੋ ਜੇ ਫੌਜ ਦੀ ਟ੍ਰੇਨਿੰਗ ਹੁੰਦੀ ਹੈ ਤੇ ਸਿਪਾਹੀ ਦੀ ਐਗਜ਼ਾਮਪਲ ਦੇ ਰਿਹਾ, ਜੇ ਸਾਲ ਦੀ ਟ੍ਰੇਨਿੰਗ ਹੈ, ਫਾਰ ਸੈਕਿੰਡ ਐਗਜ਼ਾਮਪਲ ਦੇ ਰਿਹਾ, ਸਾਲ ਦੀ ਟ੍ਰੇਨਿੰਗ ਹੈ, ਉਹਦੇ ਬਾਅਦ ਫਿਰ ਔਨ ਫੀਲਡ ਟ੍ਰੇਨਿੰਗ ਹੁੰਦੀ ਹੈ, ਉਹ ਜਾ ਕੇ ਪੰਜਵੇਂ ਛੇਵੇਂ ਸਾਲ ਤੇ ਜਾ ਕੇ ਉਹਨੂੰ ਹਰ ਮਤਲਬ ਰਾਜਸਥਾਨ ਤੋਂ ਕੀ ਕਹਿੰਦਾ ਡੈਜ਼ਰਟ ਤੋਂ ਲੈ ਕੇ ਮਰੂਥਲ ਤੋਂ ਲੈ ਕੇ ਸਿਆਚਿਨ, ਮਤਲਬ 50 degree temperature plus to -50 temperature ਇਹਨਾਂ ਟ੍ਰੇਨਿੰਗ ਹੁੰਦੀ ਹੈ। ਹੁਣ ਉਸੇ ਕੰਮ ਲਈ ਤੁਸੀਂ 6 ਮਹੀਨੇ ਦੀ ਟ੍ਰੇਨਿੰਗ ਦੇ ਕੇ ਉਹਨੂੰ ਤੁਸੀਂ ਨਾਲ ਤੋਰ ਦਿਓ। ਕਹਿਣ ਦਾ ਮਤਲਬ ਘੋੜੇ ਦੇ ਨਾਲ ਖੱਚਰ ਦੌੜ ਸਕਦੀ ਹੈ? ਸਿੰਪਲ। ਸਿਪਾਹੀ, ਟ੍ਰੇਨਡ ਸਿਪਾਹੀ is ਅਰਬੀ ਘੋੜਾ, ਤੇ ਜਿਹੜੀ ਤੁਸੀਂ ਆਪਣਾ ਅਗਨੀਵੀਰ ਦੀ ਗੱਲ ਕਰਦੇ ਹੋ, ਇਹਦੀ ਜੇ ਬੈਸਟ ਆਫ ਟ੍ਰੇਨਿੰਗ ਹੋਏਗੀ ਤੇ ਇੱਕ ਮਰੀਅਲ ਖੱਚਰ ਹੋਏਗਾ। ਠੀਕ ਹੈ, ਇਹਦਾ ਵੱਡਾ ਐਗਜ਼ਾਮਪਲ ਮੈਂ ਦਿੱਤਾ। ਇਹ ਦੋ ਇਕੱਠੇ ਚੱਲ ਹੀ ਨਹੀਂ ਸਕਦੇ। ਫਿਰ ਪਹਿਲੇ ਦਿਨ ਤੋਂ ਇਹਨੂੰ ਪਤਾ ਸੀ, ਅਗਨੀਵੀਰਾਂ ਨੂੰ ਕਲੀਅਰ ਦਿੱਤਾ ਸੀ ਕਿ ਤੁਹਾਡੀ ਆ 4 ਸਾਲ ਦੀ ਨੌਕਰੀ ਜੇ, ਇਹਦੇ ਦੌਰਾਨ ਜੇ ਤੁਹਾਡੇ ਨਾਲ ਘੱਟ ਵੱਧ ਹੋ ਗਿਆ, ਤੁਸੀਂ you are on your own, ਤੁਹਾਨੂੰ ਸ਼ਹੀਦੀ ਦਾ ਦਰਜਾ ਪਤਾ ਜੋ ਜਿਹੜਾ ਸ਼ਹੀਦ ਫੌਜ ਨੂੰ ਮਿਲਦਾ ਹੈ, ਉਹ ਤੁਹਾਨੂੰ ਕੁਝ ਨਹੀਂ ਮਿਲਣਾ, ਨਾ ਮੈਡੀਕਲ ਨਾ ਮਤਲਬ ਜੋ ਫੌਜ ਨੂੰ ਮਿਲਦਾ ਤੁਹਾਨੂੰ ਮਿਲਣਾ ਕਿ ਨਹੀਂ ਮਿਲਣਾ। ਇਹ ਗੱਲਾਂ ਪਹਿਲੇ ਦਿਨ ਤੋਂ ਸਾਫ਼ ਹੋ ਗਈਆਂ ਸੀ ਤੇ ਉਹ ਇਸੇ ਕਰਕੇ ਕਿ ਅੱਛਾ ਫਿਰ ਜਦੋਂ ਫੌਜ ਦੇ ਵਿੱਚ ਸਿਪਾਹੀਆਂ ਦੀ ਜਗ੍ਹਾ ਇਹ ਬੰਦੇ ਆ ਜਾਣ ਤੇ ਮੁੱਕਦੀ ਗੱਲ ਹੈ, ਫੌਜ ਨੇ ਤੇ ਤਾਕਤ ਘਟਣੀ ਘਟਣੀ ਹੈ। ਰਿਜ਼ਲਟ ਤੁਹਾਡੇ ਸਾਹਮਣੇ ਨੇ ਸਾਰੇ। ਐਜ਼ ਵੇਖ ਲਓ, ਆਹ ਕਸ਼ਮੀਰ 'ਚ ਫੌਜ ਭਰੀ ਪਈ ਹੈ, ਠੀਕ ਹੈ। ਹੁਣ ਇਹਦੇ 'ਚ ਕਿੰਨੇ ਅਗਨੀਵੀਰ ਨੇ ਕੀ ਮੈਨੂੰ ਨਹੀਂ ਪਤਾ, ਇਹ ਕਿਸੇ ਨੂੰ ਪਤਾ, ਪਰ ਇੰਨੀ ਫੌਜ ਹੁੰਦਿਆਂ ਵੀ ਆ ਕੀ ਹੋਇਆ? ਚਾਰ ਕੁੱਤੇ ਉਹ ਬਾਰਡਰ ਤੋਂ ਲੈ ਕੇ ਅੰਦਰ ਤੱਕ ਆਏ, ਮਾਰ ਕੇ ਆਰਾਮ ਨਾਲ ਆਏ, ਆਰਾਮ ਨਾਲ ਮਾਰ ਕੇ, ਕੋਈ ਭਾਜੜ ਨਹੀਂ ਸੀ। ਉਹਨਾਂ ਸੰਗਤਾਂ ਨੂੰ ਜੋ ਕੁਝ ਕਿਹਾ ਤਾਂ ਪਤਾ 45 ਮਿੰਟ ਉੱਥੇ ਲੱਗੇ, ਉਹਨਾਂ ਨੇ ਆਰਾਮ ਨਾਲ ਮਾਰਿਆ, ਫਿਰ ਆਰਾਮ ਨਾਲ ਵਾਪਸ ਚਲੇ ਗਏ।
ਪਰ ਕੈਪਟਨ ਸਾਹਿਬ, ਇੱਕ ਗੱਲ ਕਰ ਲਓ।
ਗੱਲ ਕੰਪਲੀਟ ਕਰ ਲੈਣ ਦਿਓ। ਇਹ ਅਸਰ ਹੁੰਦੇ ਨੇ ਫਿਰ ਫੌਜ ਦੇ ਉੱਤੇ। ਇਹ ਹੁਣ ਕਿਵੇਂ ਹੋਇਆ ਕਰਾਇਆ ਜੀ ਨੇ, ਪਰ ਰਿਜ਼ਲਟ ਤੇ ਸਾਹਮਣੇ ਵੇ ਨਾ ਕਿ ਉਹ ਮਾਰ ਕੇ ਆਏ, ਮਾਰ ਕੇ ਚਲੇ ਗਏ, ਨਾ ਆਉਣ ਲੱਗਿਆ ਫੜਿਆ, ਨਾ ਜਾਣ ਲੱਗੇ ਫੜੇ। ਆਉਣ ਲੱਗੇ ਤੇ ਫਿਰ ਵੀ ਮੰਨ ਲਓ ਬੈਨੀਫਿਟ ਆਫ ਡਾਊਟ, ਭਾਈ ਅਚਾਨਕ ਆ ਗਏ। ਜਾਣ ਲੱਗੇ ਤੇ ਤੁਹਾਡੇ ਸਾਹਮਣੇ ਹੀ ਸਨ ਨਾ, ਕਿਵੇਂ ਚਲੇ ਗਏ?
ਕੈਪਟਨ ਸਾਹਿਬ, ਮੇਰਾ ਸਵਾਲ ਇੱਕ ਹੋਰ ਆ।
ਜੀ।
ਚਾਹੀਦਾ ਤੇ ਇਹ ਸੀ ਵੀ ਜੇ ਉਹ ਅੰਦਰ ਆਏ ਆ ਤੇ ਇਹ ਪੁੱਛ ਕੇ ਮਾਰੇ ਵੀ ਤੁਹਾਡਾ ਧਰਮ ਕੀ, ਤੁਹਾਡਾ ਰਿਲੀਜਨ ਕੀ ਹੈ, ਪੁੱਛ ਕੇ ਮਾਰਿਆ ਗਿਆ। ਫਿਰ 45 ਮਿੰਟ, ਜਿਵੇਂ ਤੁਸੀਂ ਕਹਿ ਰਹੇ ਹੋ, 45 ਮਿੰਟ ਇਸ ਕੰਮ ਨੂੰ ਉਹਨਾਂ ਨੂੰ ਲੱਗੇ।
ਸਰਕਾਰ ਤੇ ਸਾਡਾ ਸਵਾਲ ਕਰਨਾ ਬਣਦਾ ਵੀ ਸਰਕਾਰ ਫੇਲੀਅਰ ਹੈ। ਸਰਕਾਰ ਨੇ ਉੱਥੇ ਕੋਈ ਬੰਦੇ ਦੀ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਕੀਤਾ, ਜਦੋਂ ਕਿ ਉਹ ਇੱਕ ਟੂਰਿਸਟਿਜ਼ਮ ਏਰੀਆ ਵਾ, ਉੱਥੇ ਸਿਕਿਉਰਿਟੀ ਕਹਿੰਦੇ ਹਰ ਵਕਤ ਜ਼ਿਆਦਾ ਰਹਿੰਦੀ ਹੈ। ਉਲਟਾ ਸਾਡੇ ਲੋਕਾਂ ਨੇ ਇਹ ਗੱਲ ਕਹੀ, ਵੇਖੋ ਜੀ ਅਸੀਂ ਇਹਦਾ ਬਦਲਾ ਲਵਾਂਗੇ, ਸੰਧੂਰ ਆਪਰੇਸ਼ਨ ਚਲਾ ਦਿੱਤਾ ਗਿਆ। ਹੋਇਆ ਵੀ, ਉਸ ਤੋਂ ਬਾਅਦ ਬਲੈਕ ਆਊਟ ਦਾ ਇੱਕ ਬੜਾ ਵੱਡਾ ਪਖੰਡ ਕੀਤਾ ਗਿਆ, ਬਲੈਕ ਆਊਟ ਕਰਵਾਇਆ ਗਿਆ, ਜਦੋਂ ਕਿ ਆਰਮੀ ਕੋਲ ਇੰਨੇ ਵੱਡੇ ਪ੍ਰਬੰਧ ਆ, ਨੈਵੀਗੇਸ਼ਨ ਆ। ਅੱਜ ਆਪਾਂ ਮੋਬਾਈਲ ਤੇ ਜਾਂਦੇ ਆ, ਗੱਡੀ ਤੇ ਨੈਵੀਗੇਸ਼ਨ ਲਾਉਂਦੇ ਆ, ਸਾਨੂੰ ਪਤਾ ਵੀ ਕਿਹੜੇ ਇਲਾਕੇ 'ਚ ਸਾਨੂੰ ਲੈ ਜਾਂਦਾ ਵਾ। ਆਰਮੀ ਕੋਲ ਇਹ ਪ੍ਰਬੰਧ ਨਹੀਂ ਵੀ ਕਿੱਥੇ ਅਸੀਂ ਬੰਬ ਸੁੱਟਣਾ ਤੇ ਨੈਵੀਗੇਸ਼ਨ ਰਾਹੀਂ ਉਹ ਸਭ ਕੁਝ ਕਰ ਰਹੇ ਆ। ਫਿਰ ਬਲੈਕ ਆਊਟ ਕਰਵਾ ਕੇ ਤੇ ਸਰਕਾਰ ਤੇ ਸਵਾਲ ਕਰਨ ਦੀ ਬਜਾਏ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ ਵੀ ਸਰਕਾਰ ਨੇ ਤਾਂ ਬੜਾ ਕੁਝ ਕਰਤਾ ਜੀ, ਜਦੋਂ ਕਿ ਹਕੀਕਤ ਕੁਝ ਹੋਰ ਆ। ਤੁਹਾਨੂੰ ਕੀ ਲੱਗਦਾ, ਕਿਉਂਕਿ ਤੁਸੀਂ ਇਸ ਮਸਲੇ ਨੂੰ ਬਹੁਤ
ਆਪਾਂ ਤੁਹਾਡੀ ਜਿਵੇਂ ਗੱਲ ਕੀਤੀ ਹੈ ਸਰਕਾਰ ਦਾ ਫੇਲੀਅਰ, ਇਹ 100% ਸਰਕਾਰ ਦਾ ਫੇਲੀਅਰ ਹੈ। ਦਿਨ ਦਿਹਾੜੇ ਫੇਲੀਅਰ, ਤੇ ਮੈਂ ਕਹਾਂ ਨਲਾਇਕੀ ਦੇ ਲੈਵਲ ਦਾ ਫੇਲੀਅਰ, ਨਲਾਇਕੀ ਦੇ। ਔਰ ਇਹ ਸਰਕਾਰ ਦੇ ਵਿੱਚ ਸਾਰੇ ਡਿਪਾਰਟਮੈਂਟ ਆ ਗਏ। ਕਿਵੇਂ? ਜੇ ਬਾਰਡਰ ਕ੍ਰਾਸ ਕੀਤਾ ਤੇ ਡਿਫੈਂਸ, ਸਭ ਤੋਂ ਪਹਿਲਾਂ ਡਿਫੈਂਸ ਮਿਨਿਸਟਰ ਨਿਕੰਮਾ, ਉਹਦੇ ਵਿੱਚ ਇਹ ਅੰਦਰ ਆ ਗਏ, ਹੋਮ ਮਿਨਿਸਟਰ ਨਿਕੰਮਾ, ਉਹਦੇ ਬਾਅਦ ਫਿਰ ਤੁਸੀਂ ਲੈ ਲਓ BS ਲੈ ਲਓ, ਆਪਣਾ ਜਿੰਨੇ ਨਾਂ ਲੈ ਲਓ ਸਾਰੇ, ਫਿਰ ਲੋਕਲ CID ਲੈ ਲਓ, ਸਾਰੇ ਨਿਕੰਮੇ। ਪ੍ਰੂਵਨ ਬਿਯੋਂਡ ਡਾਊਟ ਕਿ ਸਾਰੇ ਫੇਲੀਅਰ ਨੇ, ਨਿਕੰਮੇ ਨਿਕਲੇ। ਇਹਨਾਂ ਨੇ ਆਪਣੀ ਡਿਊਟੀ ਦੀ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ। ਠੀਕ ਹੈ। ਅੱਛਾ, ਦੂਜਾ ਜਿਹੜਾ ਤੁਸੀਂ ਗੱਲ ਕੀਤੀ ਜੀ, ਇਹ ਸਿੰਦੂਰ ਸ਼ੁਰੂ ਹੋ ਗਿਆ। ਵੀ ਕਿਹੜੇ ਮਨੋਂ ਸਿੰਦੂਰ ਸ਼ੁਰੂ ਕਰ ਲਿਆ? ਜਦ ਤੁਸੀਂ ਉਹ ਚਾਰ ਬੰਦੇ ਫੜੇ ਹੀ ਨਹੀਂ, ਤੁਹਾਨੂੰ ਕਿਵੇਂ ਪਤਾ ਪਾਕਿਸਤਾਨੀ ਸੀ?
ਵੱਡਾ ਸਵਾਲ ਹੈ।
ਵੱਡਾ ਸਵਾਲ ਹੈ ਕੋਈ ਕਿ ਮਤਲਬ ਕਿ ਹਊਆ ਮਚਾ ਦਿਓ ਤੇ ਪਾਕਿਸਤਾਨ ਨੂੰ ਕਰ ਦਿਓ। ਅਬੇ ਮੇਨ ਕੁਐਸਚਨ ਇਸ ਕਿ ਉਹਨਾਂ ਜਿਹੜੇ ਚਲੇ ਗਏ, ਜਿਨ੍ਹਾਂ ਦੀ ਡਿਊਟੀ ਸੀ ਉਹਨਾਂ ਨੂੰ ਫੜਨ ਦੀ, ਉਹ ਕਿੱਥੇ ਨੇ ਬੰਦੇ?
ਮੈਂ ਕੈਪਟਨ ਸਾਹਿਬ ਇੱਕ ਗੱਲ ਮੈਂ ਤੁਹਾਨੂੰ ਵਿੱਚ ਹੀ ਸਵਾਲ ਲੈਣ ਲੱਗਾ ਤੇ ਜਦੋਂ ਸੰਦੂਰ ਆਪਰੇਸ਼ਨ ਹੋਇਆ, ਬਾਰਾਮੂਲਾ ਦੇ ਵਿੱਚ ਇੱਕ ਗੁਰਦੁਆਰੇ ਤੇ ਅਟੈਕ ਹੋਇਆ, ਉੱਥੇ ਇੱਕ ਰਾਗੀ ਸਿੰਘ, ਉਹਦੀ ਇੱਕ ਬੇਟੀ ਦਾ ਮੈਂ ਬਿਆਨ ਸੁਣ ਰਿਹਾ ਸੀ, ਬੜਾ ਭਾਵੁਕ ਸੀ।
ਨਾ, ਮੇਰੀ ਗੱਲ ਪੂਰੀ ਕਰਨ ਦਿਓ।
ਉਹਨੇ ਕਿਹਾ ਵੀ ਤੁਸੀਂ ਸਰਕਾਰਾਂ ਨੇ ਸੰਦੂਰ ਆਪਰੇਸ਼ਨ ਚਲਾ ਕੇ ਉਹਨਾਂ ਦਾ ਤੇ ਬਦਲਾ ਲੈ ਲਿਆ, ਪਰ ਜੇ ਸਾਡੇ ਪਰਿਵਾਰ ਦੇ ਜਦੋਂ ਹੋਰ ਅਟੈਕ ਹੋ ਰਿਹਾ, ਸਾਡੇ ਪਰਿਵਾਰ ਦੇ ਜੀਅ ਮਾਰੇ ਗਏ, ਸਾਡੇ ਲਈ ਕਿਹੜਾ ਆਪਰੇਸ਼ਨ ਕਰਾਉਂਗੇ? ਜੇ ਸੰਦੂਰ ਆਪਰੇਸ਼ਨ ਇਹਨਾਂ ਲਈ ਕੀਤਾ ਜਾ ਰਿਹਾ, ਸਾਡੇ ਲਈ ਕੀ ਕਰੋ?
ਪਹਿਲੀ ਗੱਲ ਆਪਾਂ ਸੰਦੂਰ ਵਾਲੀ ਗੱਲ ਆਈ ਹੈ। ਇਹ ਮਤਲਬ ਇਹ ਨਾ, ਪਹਿਲੀ ਗੱਲ ਤੇ ਲੱਗੇ ਸਰ ਕਿ ਤੁਸੀਂ ਬੰਦੇ ਤੇ ਫੜੇ ਨਹੀਂ, ਤੁਸੀਂ ਜੀ ਉਹ ਜਿਵੇਂ ਕਿ ਟਿਪੀਕਲ ਜੀ ਮੁੱਦਾ ਭਟਕਾਓ ਕਿ ਦੇਸ਼ ਦੇ ਵਿੱਚ ਕੀ ਹਾਲਾਤ ਨੇ, ਗਰੀਬੀ ਹੈ, ਭੁੱਖਮਾਰੀ ਹੈ, ਸਾਰਾ ਕੁਝ ਉਹ ਹਟਾ ਕੇ ਤੁਸੀਂ ਲਾਤਾ। ਫਿਰ ਤੁਸੀਂ ਕਹਿੰਦੇ ਆਪਰੇਸ਼ਨ ਸਿੰਦੂਰ ਕੀਤਾ ਸੀ, ਬਦਲਾ ਲਿਆ। ਮੈਂ ਪੁੱਛਣਾ ਕੀ ਬਦਲਾ ਲਿਆ ਤੁਸੀਂ? ਸਰਕਾਰ ਨੇ ਬਦਲਾ ਕੀ ਲਿਆ? ਆਪਣੇ ਮੂੰਹੋਂ ਕਹਿੰਦੇ ਨੇ ਜਾਣ ਤੋਂ ਪਹਿਲਾਂ ਅਸੀਂ ਆਪਣਾ ਪਾਕਿਸਤਾਨ ਦੱਸਦੇ ਸੀ ਵੀ ਅਸੀਂ ਰਾਤੀ ਆਵਾਂਗੇ, ਅਸੀਂ ਅਟੈਕ ਕਰਨਾ। ਫਿਰ ਇਹਨਾਂ ਦੀ ਐਸੇ ਮੈਂ ਫਿਰ ਨਲਾਇਕ ਯੂਜ਼ ਕਰਨੇ ਆ, ਇਹਨਾਂ ਆਪਣੇ ਮੂੰਹੋਂ ਕਿਹਾ ਸੀ ਜੀ ਉੱਥੇ 21 ਠਿਕਾਣੇ ਨੇ ਜਿਹੜੇ ਸਾਨੂੰ ਪਤਾ ਨੇ, ਕਿਹਾ ਸੀ। ਉਹਦੇ ਚੋਂ 9 ਠਿਕਾਣੇ ਤੋੜ ਕੇ ਤੁਸੀਂ ਵਾਪਸ ਆ ਗਏ, 12 ਕਾਹਦੇ ਲਈ ਛੱਡੇ ਨੇ?
ਕੁਐਸਚਨ।
ਫਿਰ ਇਹ ਪ੍ਰਸ਼ਨ ਅਧੂਰਾ।
ਹਾਂ, ਇਹਦਾ ਮਤਲਬ ਇਹ ਵੀ ਕਿ ਹੁਣ ਜਿਹੜਾ ਇਲੈਕਸ਼ਨ ਹੈ ਬਿਹਾਰ ਦਾ ਜਿੱਥੋਂ ਦਾ ਤੇ 9 ਤੋੜ ਦਿਓ, ਉਹਦੇ ਬਾਅਦ ਫਿਰ ਦੂਜਾ ਇਲੈਕਸ਼ਨ ਹੈਗਾ, ਫਿਰ ਇਹ 12 ਤੋੜ ਲਾਂਗੇ, ਤੇ ਜਦ ਤੱਕ ਆ 12 ਤੋੜਾਂਗੇ 9 ਖਲੋ ਜਾਣਗੇ। ਉਹ ਵੀ ਇਹ ਤੋਂ ਮੂਰਖਤਾ ਕੀ ਹੋਏਗੀ? ਫਿਰ ਇਹ ਕਹਿੰਦੇ ਨੇ ਜੀ ਅਸੀਂ 100 ਬੰਦੇ ਮਾਰੇ।
ਤੁਹਾਡਾ ਕਹਿਣਾ ਹੈ ਵੀ ਇਹ ਇਲੈਕਸ਼ਨ ਜਿਹੜੇ ਬਿਹਾਰ ਦੇ, ਯੂਪੀ ਦੇ ਸਨ, ਉਹਦੇ ਕਰਕੇ ਸਭ ਕੁਝ ਕੀਤਾ ਗਿਆ।
ਸਾਰੀ ਦੁਨੀਆ ਕਹਿ ਰਹੀ ਯਾਰ, ਮੈਂ ਕੀ ਕਹਿਣਾ? Otherwise give me one reason ਕਿ ਹੋ ਕੀ ਰਿਹਾ। ਜਦ ਅਗਰ ਮੁੱਕ ਦੀ ਗੱਲ 12 21 ਤੇ 21 ਕਿਉਂ ਨਹੀਂ?
ਇਹ ਗੱਲ ਉਹਨਾਂ ਲੋਕਾਂ ਨੂੰ ਕਿਉਂ ਨਹੀਂ ਸਮਝ ਆ ਰਹੀ ਜਿਹੜੇ ਕਹਿੰਦੇ ਵੀ ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ, ਕਿਉਂਕਿ ਹਿੰਦੂ ਨਾਂ ਤੇ ਪੋਲਿਟਿਕ ਕੀਤੀ ਜਾ ਰਹੀ ਹੈ। ਔਰ ਮੈਂ ਇੱਕ ਬਿਆਨ ਸੁਣ ਰਿਹਾ ਸੀ, ਉਹ ਇੱਕ ਸਾਧ ਜਿਹਾ ਸੀਗਾ ਤੇ ਉਹ ਕਹਿੰਦਾ ਵੀ ਜੇ ਪੰਜਾਬ ਹੁਣ ਸਾਡੇ ਭਾਰਤ ਵਿੱਚ 80% ਹਿੰਦੂ ਨੇ ਤੇ ਹਿੰਦੂ ਰਾਸ਼ਟਰ ਬਣਨਾ ਚਾਹੀਦਾ, ਤੇ ਕਿਹੜਾ ਹਿੰਦੂ ਰਾਸ਼ਟਰ ਕਿੱਦਾਂ ਦਾ ਬਣਾਉਣਾ ਚਾਹੁੰਦੇ ਹੋ?
ਦੇਖੋ ਜੀ, ਕੰਨ ਖੋਲ੍ਹ ਕੇ ਸੁਣ ਲਓ, ਹਿੰਦੂ ਰਾਸ਼ਟਰ ਕਦੀ ਨਹੀਂ ਜੇ ਬਣਨਾ। ਹਾਂ, ਜੇ ਤੁਹਾਡਾ ਹਿੰਦੂ ਰਾਸ਼ਟਰ ਜੇ ਬਣਿਆ ਜਿਹੜਾ ਤੁਸੀਂ ਸੋਚਣ ਰਹੇ ਹੋ, ਤੇ ਐਸ ਜਿਹੜਾ ਅੱਜ ਹਿੰਦੁਸਤਾਨ ਹੈ ਇਹਦੇ ਪੰਜ ਛੇ ਟੁਕੜੇ ਹੋਣਗੇ, ਉਹਦੇ ਚੋਂ ਇੱਕ ਜੇ ਤੁਹਾਡਾ ਬਣ ਜਾਏ ਤੇ ਬਣ ਜਾਏ। ਕਿਉਂ ਮੈਂ ਕਹਿ ਰਿਹਾ? ਜਿਹੜਾ ਸਾਡਾ ਈਸਟ ਹੈ ਉਹਨਾਂ ਨੇ ਕਲੀਅਰਲੀ ਗੱਲ ਕਹੀ ਹੋਈ ਹੈ। ਸਾਊਥ ਦਰਾਵਿੜ ਸਾਡਾ, ਉਹਨਾਂ ਠੋਕ ਕੇ ਕਿਹਾ ਕਿ ਸਾਡੇ ਤੁਸੀਂ ਹਿੰਦੀ ਹੁੰਦੀ ਲਾਓਗੇ ਤੇ ਸਾਨੂੰ ਤੇ ਅਸੀਂ ਵੱਖਰੇ ਹੋਣਾ। ਪੰਜਾਬ ਨੂੰ ਤੇ ਤੁਸੀਂ ਆਪੇ ਵੱਖਰਾ ਕਰਤਾ। ਕਿਵੇਂ ਵੱਖਰਾ ਕੀਤਾ? ਜਦੋਂ ਕਿਸਾਨ ਜਾਣ ਲੱਗੇ ਤੁਸੀਂ ਕਿੱਲ ਲਾਤੇ, ਠੀਕ ਹੈ। ਤੁਸੀਂ ਮਤਲਬ ਪੰਜਾਬ ਨੂੰ ਜਿਹੜਾ ਮਤਲਬ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਹਿੱਸਾ ਸਾਡਾ, ਆਜ਼ਾਦੀ ਨੂੰ ਬਰਕਰਾਰ ਕਰਨ ਸਭ ਤੋਂ ਵੱਡਾ ਸਾਡਾ ਹਿੱਸਾ। ਤੇ ਜਦੋਂ ਅਸੀਂ ਦਿੱਲੀ ਆਪਣੇ ਹੱਕ ਲਈ ਜਾ ਰਹੇ ਹਾਂ, ਤੁਸੀਂ ਸਾਨੂੰ ਰੋਕ ਲੈਂਦੇ ਹੋ, ਕਿੱਲ ਲਾ ਲੈਂਦੇ ਹੋ। ਉਦੋਂ ਵੀ ਫਿੱਟੇ ਮੂੰਹ ਇਹਨਾਂ ਦਾ ਜਦੋਂ ਕਿ ਤੁਸੀਂ ਕਹਿੰਦੇ ਹੋ ਕਿ ਬਈ ਇਹ ਜੇ ਆਉਣਗੇ ਤੇ ਪ੍ਰੋਬਲਮ ਆਏਗੀ, ਤੁਸੀਂ 100-100 ਦਾ ਜੱਥਾ ਘੱਲ ਦਿਓ। ਅਸੀਂ ਫਿਰ ਵੀ ਜਾਣ ਨੂੰ ਤਿਆਰ ਸਾਂ 100-100, ਅਸੀਂ 100-100 250 ਕਿਲੋਮੀਟਰ ਤੋਂ ਤਿਆਰ ਨਾ, ਇਹਨਾਂ ਸਾਡੇ 100-100 ਵੀ ਨਹੀਂ ਮੰਗੇ। ਤੇ ਪੰਜਾਬ ਨੂੰ ਤੇ ਤੁਸੀਂ ਆਪੇ ਹੀ ਵੱਖਰਾ ਕਰਨ ਦੇ ਹੋ, ਤੇ ਹਿੰਦੂ ਰਾਸ਼ਟਰ ਕਿੱਥੋਂ ਬਣ ਜਾਣਾ? ਇਹ ਤੇ ਮੂਰਖਤਾ ਵਾਲਾ ਸੁਪਨਾ ਹੈ, ਜੇ ਕਦੇ ਪੂਰਾ ਹੋਇਆ ਤੇ ਟੁਕੜੇ ਹੋਣਗੇ। ਮੈਂ ਇੱਕ ਗੱਲ ਧਿਆਨ ਨਾਲ ਸੁਣਿਓ ਜੇ, ਸਨ 1900 ਦੇ ਵਿੱਚ ਦੁਨੀਆ 'ਚ 75 ਮੁਲਕ ਸੀ ਸਿਰਫ 75 ਮੁਲਕ ਸੀ।
ਜੀ,
1950 'ਚ ਆ ਕੇ 100 125 ਹੋ ਗਏ। ਅੱਜ ਦੁਨੀਆ ਦੇ ਵਿੱਚ ਕੋਈ 180 190 ਮਿਲ ਕੇ 200 ਦੇ ਆਸ-ਪਾਸ ਨੇ। ਤੇ ਜੇ ਇਹਨਾਂ ਦੀ ਮੂਰਖਤਾ ਚੱਲਦੀ ਰਹੀ ਤੇ 207 ਮੁਲਕ ਹੋ ਜਾਣਗੇ ਦੁਨੀਆ 'ਚ।
ਅੱਛਾ, ਇਹ ਭਾਰਤ ਦੇ ਇੰਨੇ ਟੁਕੜੇ ਟੁਕੜੇ ਹੋ ਜਾਣਗੇ।
ਸਾਫ਼ ਜਿਹੀ ਗੱਲ ਹੈ।
ਬਲੈਕ ਆਊਟ ਜਿਹੜਾ ਕੀਤਾ ਗਿਆ, ਇਹਨੂੰ ਕਿੰਨਾ ਕੁ ਸਹੀ ਦੇਖਦੇ ਹੋ?
ਮੂਰਖਤਾ, ਮਹਾਮੂਰਖਤਾ। ਅਰੇ ਅੱਜ ਕੱਲ੍ਹ ਟੈਕਨੋਲੋਜੀ ਤੁਸੀਂ ਕਿਹਾ ਜਿਵੇਂ ਓਵਰ ਹੈ, ਬੰਬ ਦੇ ਉੱਤੇ ਤੁਸੀਂ ਐਡਰੈਸ ਲਿਖ ਦਿੰਦੇ ਹੋ। ਜੇ ਮੈਂ ਸਿੰਪਲ ਲੈਂਗੁਏਜ ਸਮਝਾਉਣਾ ਹੋਏ ਤੇ ਬਈ ਸੈਕਟਰ 27 ਕੋਠੀ ਨੰਬਰ 28, ਤੇ ਕੋਈ ਤੁਹਾਨੂੰ ਲੋੜ ਹੀ ਨਹੀਂ, ਉਹ ਬੰਬ ਨੇ ਆਪਸ ਪਹੁੰਚ ਜਾਣਾ।
ਅੱਛਾ, ਇਹ ਇੱਥੋਂ ਤੱਕ ਟੈਕਨੋਲੋਜੀ ਆ ਗਈ।
ਯੈਸ। ਤੇ ਤੁਸੀਂ ਇਹ ਕਾਹਦੇ ਮਤਲਬ ਦੁਨੀਆ ਕਿੱਥੇ ਪਹੁੰਚ ਰਹੀ ਹੈ, ਤੁਸੀਂ ਅਜੇ ਵੀ 60-65 ਦੇ ਜੰਗਾਂ ਚੋਂ 60-65 ਦੇ।
ਚਲੋ ਉਦੋਂ ਤੇ ਕਿਹਾ ਵੀ ਚੁੱਲ੍ਹੇ 'ਚ ਅੱਗ ਨਾ ਬਾਲੋ, ਘਰ ਦੀ ਲਾਈਟ ਨਾ ਬਾਲੋ, ਉਦੋਂ ਬੀਬੀਆਂ ਡਰਦੀਆਂ ਸਨ, ਉਹ ਹੁੰਦਾ ਸੀਗਾ। ਪਰ ਹੁਣ ਤਾਂ ਇੰਨਾ ਕੁਝ ਟੈਕਨੋਲੋਜੀ ਆਉਣ ਦੇ ਬਾਵਜੂਦ ਫਿਰ ਉਹ 60-65 ਵਾਲੀ ਜੰਗਾਂ ਵਾਲਾ ਕੰਮ ਕੀਤਾ ਜਾ ਰਿਹਾ।
ਮੂਰਖਤਾ, ਹੋਰ ਕੀ ਮੈਂ ਕਹਿ ਰਿਹਾ ਕਿ ਦੁਨੀਆ ਅੱਗੇ ਜਾ ਰਹੀ, ਤੁਸੀਂ ਪਿੱਛੇ ਤੇ।
ਅੱਛਾ, ਜੇ ਨਹੀਂ ਕਰਦੇ ਤੇ ਜਿਹੜੇ ਮੋਦੀ ਭਗਤ ਆ ਜਾਂ ਉਹ ਲੋਕ ਆ, ਉਹ ਕਹਿੰਦੇ ਵੀ ਤੁਸੀਂ ਸਾਨੂੰ ਸੁਸਾਇਟੀ ਨੂੰ ਖਤਰੇ 'ਚ ਪਾ ਰਹੇ ਹੋ, ਉਹ ਤੁਹਾਡੇ ਵਿਰੁੱਧ ਖੜੇ ਹੋ ਜਾਂਦੇ ਆ।
ਯਾਰ ਹੁਣ ਜਦੋਂ ਤੁਸੀਂ ਕਹਿ ਹੀ ਦਿੱਤਾ ਮੋਦੀ ਭਗਤ, ਭਗਤ ਕੌਣ ਨੇ?
ਭਗਤ ਉਹਨੇ ਜਿਹਨਾਂ ਨੇ ਸਿਰਫ WhatsApp ਤੇ ਹੁੰਦੀ, ਆਪਣੇ WhatsApp ਦੀ ਯੂਨੀਵਰਸਿਟੀ ਪੜ੍ਹੇ ਨੇ। ਉਹਨਾਂ ਨੂੰ ਚੁਆਨੀ ਦੀ ਅਕਲ ਹੈਗੀ? ਦੱਸੋ। ਉਹਨਾਂ ਤੋਂ ਕੋਈ ਵੀ ਕੰਮ ਦਾ ਗੱਲ ਪੁੱਛ ਲਓ। ਉਹ ਤਾਂ ਚਲੋ ਕਹਿੰਦੇ ਨਹੀਂ ਬੜਾ ਸਾਡਾ ਠੀਕ ਹੈ, ਜਾਂ ਵੀ ਧਰਮ ਦੀ ਗੱਲ ਹੈ। ਉਹਨਾਂ ਤੋਂ ਕਿਸੇ ਨੂੰ ਫੜ ਕੇ ਕਿਸੇ ਵੀ ਧਰਮ ਦੇ ਦੋ ਦੋਹੇ ਸੁਣਾ ਦੇ ਸਾਨੂੰ। ਠੀਕ ਹੈ ਨਾ? ਉਹਨਾਂ ਦਾ ਤਾਂ ਕੰਮ ਇਹੀ ਕਰਨਾ।
ਫਿਰ ਅਗਨੀਵੀਰ ਵਾਲਾ ਦਾ ਜਿਹੜਾ ਫਿਰ ਆਪਾਂ ਉੱਧਰ ਆਈਏ, ਅਗਨੀਵੀਰ ਵਾਲਾ ਨੂੰ ਕਰਨਾ ਕੀ ਚਾਹੀਦਾ? ਕਿਉਂਕਿ ਪਤਾ ਲੱਗ ਗਿਆ ਵੀ ਇਹਨਾਂ ਨੂੰ ਕੱਖ ਮਿਲਣਾ ਨਹੀਂਗਾ। ਜਿੱਦਾਂ ਸ਼ਰਾਬ ਨਾਲ ਬੰਦਾ ਮਰਦਾ, 10 ਲੱਖ ਦਿੰਦੀ ਹੈ ਪੰਜਾਬ ਸਰਕਾਰ ਨੂੰ। ਬੀਬੀ ਜਿਹੜੀ ਬਠਿੰਡੇ ਮਸਲਾ ਹੋਇਆ, ਪਿੱਟ ਕੇ ਮਰ ਗਏ ਵੀ ਸਾਡੇ ਬੱਚੇ ਦਾ ਜਿਹੜਾ ਸਰਕਾਰੀ ਸਨਮਾਨ ਕੀਤਾ ਜਾਵੇ, ਇਹਨਾਂ ਨੂੰ ਜਿਹੜਾ ਹਰਜਾਨਾ ਦਿੱਤਾ ਜਾਵੇ। ਉਹ ਬੱਚਾ ਕਿੰਨਾ ਹੋਣਹਾਰ ਬੱਚਾ ਸੀ ਔਰ ਦੇਸ਼ ਲਈ ਕਿੰਨਾ ਕੁਝ ਕਰ ਸਕਦਾ ਸੀ। ਉਸ ਮਾਂ ਦੇ ਲਈ ਅੱਜ ਕੀ ਗੁਜ਼ਰਦੀ ਹੈ ਔਰ ਸਰਕਾਰ ਉਹਦਾ ਹਾਲ ਵੀ ਨਹੀਂ ਪੁੱਛਣ ਗਈ, ਨਾ ਪੰਜਾਬ ਸਰਕਾਰ ਨਾ ਸੈਂਟਰ ਸਰਕਾਰ।
ਯਾਰ, 11 ਸਾਲ ਤੋਂ ਇਹ ਪਾਰਟੀ ਪਾਵਰ 'ਚ ਹੈ। ਤੁਹਾਨੂੰ ਅਜੇ ਤੱਕ ਨਹੀਂ ਪਤਾ ਲੱਗਾ ਕਿ ਇਹਨਾਂ ਲਈ ਇਨਸਾਨ ਦੀ ਜਾਨ ਦੀ ਕੀਮਤ ਜ਼ੀਰੋ ਹੈ। ਸਿੰਪਲ ਐਗਜ਼ਾਮਪਲ ਦੇ ਦੇਣਾ, ਜਦੋਂ ਕਿਸਾਨ ਅੰਦੋਲਨ ਲੱਗਾ ਸੀ, 733 ਕਿਸਾਨਾਂ ਦੀ ਜਾਨ ਗਈ ਸੀ।
ਗਈ ਸੀ।
ਠੀਕ ਹੈ? ਤੇ ਜਦੋਂ ਸਤਿਆਪਾਲ ਮਲਿਕ ਗਵਰਨਰ, ਇਹਨਾਂ ਨੇ ਕਿਹਾ ਆਪਣਾ ਪ੍ਰਾਈਮ ਮਿਨਿਸਟਰ ਨੂੰ ਕਿ ਵੀ ਇੰਨੇ ਜਾਨ ਜਾ ਰਹੀ ਹੈ, ਤੂੰ ਇਹ ਕੋਈ ਇਹਨਾਂ ਨਾਲ ਨਾ ਰਲ ਮਿਲ ਕਰ ਲੈ। ਤੇ ਪ੍ਰਾਈਮ ਮਿਨਿਸਟਰ ਦਾ ਲਫ਼ਜ਼ ਕੀ ਸੀ? ਕਹਿੰਦਾ ਇਹ ਮੇਰੇ ਲਈ ਥੋੜ੍ਹੀ ਮਰੇ। ਇਹਨਾਂ ਨੂੰ ਜਾਨ ਦੀ ਕੀਮਤ ਹੀ ਨਹੀਂ ਹੈ। ਸਰਹੱਦ ਸੀਮ ਆਪਣਾ ਬਾਰਡਰ ਤੋਂ ਰੋਜ਼ ਐਵਰੇਜ 2-3 ਦੀ ਉੱਥੇ ਸ਼ਹੀਦੀ ਹੁੰਦੀ ਹੈ। ਠੀਕ ਹੈ? ਤੁਸੀਂ ਇੱਕ ਦੇ ਸ਼ਹੀਦ ਦੇ ਉੱਤੇ ਵੀ ਇੱਕ ਵੀ ਕਿਸੇ ਸਰਕਾਰੀ ਬੰਦੇ ਦਾ ਕੋਈ ਸੁਣਿਆ, ਸ਼ਰਧਾਂਜਲੀ ਸੁਣੀ ਜੇ ਕਦੀ?
ਨਾ।
ਗੱਲ ਖਤਮ ਹੋਈ। ਤਾਂ ਆਪਾਂ ਉਮੀਦਾਂ ਉਹਦੇ ਬਾਰੇ ਜਿਹਦੇ ਲਈ ਜਾਨ ਦੀ ਕੀਮਤ ਹੀ ਨਹੀਂ ਹੈ। ਤੇ ਫਿਰ ਅੱਜ ਦੀ ਗੱਲ ਨਹੀਂ, 11 ਸਾਲ ਤੋਂ ਤੁਹਾਨੂੰ ਅਸੀਂ ਪਰਤੇ ਨਹੀਂ ਗਏ। ਤੇ ਸੱਚਾਈ ਤੁਹਾਡੇ ਸਾਹਮਣੇ ਆ ਜਾਣੀ ਚਾਹੀਦੀ ਹੁਣ ਤੱਕ ਨਾ। ਠੀਕ ਹੈ?
ਸਰ ਫਿਰ
ਹੁਣ ਵੀ ਜਿਵੇਂ ਚਲੋ ਸੰਦੂਰ ਘਰ ਜਿਹੜੇ 27 ਵਿਚਾਰੀਆਂ ਦੀ ਜਾਨਾਂ ਗਈਆਂ ਕਰਾ ਕੇ, ਉਹਦੇ ਬਾਰੇ ਕੀ ਕੀਤਾ ਤੁਸੀਂ? ਉਹ 27 ਜਿਹੜੀ ਵਿਧਵਾ ਨੇ ਜਾਂ ਪਿਓ ਨੇ ਬੱਚਾ ਆਪਣਾ ਮੁੰਡਾ ਗਿਆ, ਮੁੰਡੇ ਦਾ ਪਿਓ ਭਰਾ ਭਰੂ ਗਿਆ, ਉਹਨਾਂ 27 ਬਾਰੇ ਸਰਕਾਰ ਨੇ ਕੀ ਕੀਤਾ ਦੱਸੋ?
ਬੜਾ ਵੱਡਾ ਸਵਾਲ ਹੈ, ਕੀ
ਕਿ ਕੁਛ ਨਹੀਂ, ਨਾ ਉਹਨਾਂ ਦੇ ਘਰ ਗਏ, ਨਾ ਕੋਈ ਕੰਪਨਸੇਸ਼ਨ ਦਿੱਤਾ, ਕੁਛ ਵੀ ਨਹੀਂ ਦਿੱਤਾ। ਤੇ ਫਿਰ ਤੁਸੀਂ ਕੀ ਉਮੀਦਾਂ ਕਰਨ ਦੇ?
ਅੱਛਾ, ਇੱਕ ਮਸਲਾ ਹੋਰ ਜਿਹੜਾ ਮੈਂ ਆਪਣਾ ਗੱਲਬਾਤ ਕਰਦੀ ਆਫ the camera ਗੱਲ ਕਰ ਰਹੇ ਸੀ, ਆਪਾਂ ਚੰਡੀਗੜ੍ਹ 'ਚ ਬੈਠੇ ਹਾਂ, ਪੰਜਾਬ ਦੇ 28 ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ। ਅੱਜ ਚੰਡੀਗੜ੍ਹ ਪੰਜਾਬ ਦਾ ਹਿੱਸਾ ਨਹੀਂ ਮੰਨਦੇ, ਇਹਨੂੰ ਇੱਕ ਵੱਖਰਾ ਬਣਾ ਦਿੱਤਾ ਗਿਆ, ਹਾਂ, ਯੂਟੀ ਬਣਾ ਦਿੱਤੀ ਗਈ।
ਯੂਟੀ ਬਣਾਤੀ।
ਅੱਛਾ, ਨਾ ਹਰਿਆਣੇ ਦਾ ਨਾ ਪੰਜਾਬ ਦਾ, ਕੁਝ ਵੀ ਨਹੀਂ ਹੈਗਾ। 28 ਪਿੰਡ ਉਜਾੜ ਕੇ ਪੰਜਾਬ ਨੂੰ ਹੱਕ ਨਹੀਂ ਦਿੱਤਾ ਜਾ ਰਿਹਾ। ਇੱਕ ਹੋਰ ਨਵਾਂ ਸਰਕਾਰ, ਜਿਹੜੀ ਮੌਜੂਦਾ ਸਰਕਾਰ ਹੈ, ਨਵਾਂ ਕੰਮ ਕਰਨ ਜਾ ਰਹੀ ਹੈ। ਪੰਜਾਬ ਦੇ 25-30 ਪਿੰਡ ਉਜਾੜ ਕੇ, 50 ਪਿੰਡ ਉਜਾੜ ਕੇ 25,000 ਏਕੜ ਜ਼ਮੀਨ ਜਿਹੜੀ ਹੈ ਅਕਵਾਇਰ ਕੀਤੀ ਗਈ ਹੈ।
50।
ਉਹ ਹਾਂ ਜੀ, ਕਰਨ ਦੀ ਪਲੈਨਿੰਗ ਹੈ ਨਾ, ਆਪਾਂ ਜਿੱਦਾਂ ਪੜ੍ਹ ਰਹੇ ਹਾਂ।
ਨੇ ਕੀਤੀ ਨੇ ਕੀਤੀ ਜਾ ਕੀਤੀ ਕਰਨ ਦੀ ਪਲਾਨਿੰਗ
ਉੱਥੇ ਕੀ ਕੀਤਾ ਜਾਊਗਾ? ਕੀ ਉਹ ਚੰਡੀਗੜ੍ਹ ਵਰਗਾ ਹਾਲ ਹੋਊਗਾ ਜਾਂ ਕੀ ਕੁਝ ਹੋਊਗਾ?
ਪੰਜਾਬ ਨੂੰ ਉਜਾੜ ਰਹੇ ਨੇ ਜੀ। 25,000 ਏਕੜ ਜੇ ਤੁਸੀਂ ਸ਼ਹਿਰ ਵਸਾਉਣਾ ਚਾਹੁੰਦੇ ਹੋ, that means ਕਿ ਉੱਥੇ ਜਿੰਨੇ 25,000 ਏਕੜ ਤੁਸੀਂ ਲਾ ਲਓ ਨਾ, ਕਿੰਨੇ 50 ਪਿੰਡ ਨੇ, ਉਹ ਕਿੱਥੇ ਜਾਣਗੇ? ਨਾਲੇ ਉਹਦਾ ਪਰਪਸ ਕੀ ਹੈ?
ਹਾਂ, ਸਭ ਤੋਂ ਵੱਡੀ ਗੱਲ ਪਰਪਸ
ਇੱਕ ਸ਼ਹਿਰ ਵਸਾਉਣ ਨੂੰ ਨਾ ਲੱਖਾਂ ਕਰੋੜ ਦੇ ਉੱਤੇ ਕਰੋੜ ਲੱਗਦਾ।
ਨਹੀਂ, ਇਹ ਜਿਹੜੇ 25,000 ਏਕੜ ਵਸਾਏ, ਨਵਾਂ ਸ਼ਹਿਰ ਵਸਾਇਆ ਜਾ ਰਿਹਾ ਜਾਂ ਕੁਝ?
ਇਹ ਨਵਾਂ ਵਸਾਉਣਾ ਚਾਹੁੰਦੇ।
ਉਹ ਕਿੱਦਾਂ ਦਾ ਹੋਊਗਾ, ਕੀ ਹੋਊਗਾ ਉਹ?
ਕੁਝ ਵੀ ਨਹੀਂ, ਕੋਈ ਪਲਾਨਿੰਗ ਨਹੀਂ, ਕੁਝ ਵੀ ਨਹੀਂ। ਬੇਸਿਕਲੀ ਪੰਜਾਬ ਨੂੰ ਉਜਾੜਨ ਦੇ ਮੁੱਕਦੀ ਗੱਲ।
ਕੋਈ ਸਵਾਲ ਨਹੀਂ ਕਰ ਰਿਹਾ ਖੜਾ।
ਇਹ ਸਭ ਤੋਂ ਵੱਡਾ ਅਫਸੋਸ ਇਹ ਗੱਲ ਹੈ। ਆਹ ਸਾਡੇ ਜਿੰਨੇ ਦਾਗੀ ਬਾਗੀ ਜਾਂ ਜਿੰਨੀਆਂ ਪਾਰਟੀਆਂ ਨੇ, ਅਬੇ ਪੰਜਾਬ ਲਈ ਤਾਂ ਇਕੱਠੇ ਹੋ ਜਾਓ। ਦਿੱਲੀ ਤੁਸੀਂ ਇਕੱਠੇ ਨਹੀਂ ਹੁੰਦੇ, ਪੰਜਾਬ ਤੇ ਇਕੱਠੇ ਹੋ ਜਾਓ ਜਿੰਨੇ।
ਪੰਜਾਬ ਲਈ ਤੇ ਇਕੱਠੇ ਦੀ ਹੋਣ ਦੀ ਗੱਲ, ਜਿਹੜਾ ਬਠਿੰਡੇ ਮਸਲਾ ਹੋਇਆ ਵਾ, ਮੁੰਡੇ ਨੂੰ ਮਾਰਿਆ ਗਿਆ ਹਨਾ, ਤੇ ਉਹ ਪਰਿਵਾਰ ਨੂੰ ਅੱਜ ਧਮਕਾਇਆ ਜਾ ਰਿਹਾ, ਥੋੜੇ ਦਿਨ ਪਹਿਲਾਂ ਹੋਇਆ, ਉੱਥੇ ਸਰਕਾਰ ਫੇਲੀਅਰ ਹੋ ਗਈ, ਸਰਕਾਰ ਉੱਥੇ ਕੁਝ ਨਹੀਂ ਕਰਨਾ ਚਾਹ ਰਹੀ। ਔਰ ਸਰਕਾਰ ਨੂੰ ਬੜੇ ਵੱਡੇ ਸਵਾਲ ਲੋਕਾਂ ਨੇ ਖੜੇ ਕੀਤੇ ਵੀ 2027 ਆ ਗਿਆ ਨੇੜੇ, ਹੁਣੀ ਕੁਝ ਕਰ ਲਓ, ਤਾਂ ਵੀ ਨਹੀਂ ਕੁਝ ਕਰਨ ਨੂੰ। ਕਿੰਨੀਆਂ ਰੋਜ਼ ਮੌਤਾਂ ਹੋ ਰਹੀਆਂ, ਕਿੰਨੇ ਐਨਕਾਊਂਟਰ ਹੋ ਰਹੇ ਆ, ਕਿੰਨੇ ਘਰਾਂ 'ਚ ਆ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ। ਔਰ ਪੰਜਾਬ ਦੇ ਜਿੰਨੇ ਇੰਡਸਟਰੀਅਲਾਈਜ਼ਰ ਨੇ, ਪੰਜਾਬ ਦੇ ਜਿੰਨੇ ਵੱਡੇ ਕਾਰੋਬਾਰੀ ਨੇ, ਉਹਨਾਂ ਨੂੰ ਵੱਡੇ ਵੱਡੇ ਜਿਹੜੇ ਗਰੁੱਪ ਆ ਸ਼ਰੇਆਮ ਫੋਨ ਕਰਕੇ ਕਹਿੰਦੇ ਸਾਨੂੰ ਇੰਨੀ ਫਿਰੌਤੀ ਦੇ ਦਿਓ, ਨਹੀਂ ਤਾਂ ਮਰਨ ਲਈ ਤਿਆਰ ਹੋ ਜਾਓ। ਔਰ ਜਿੰਨੇ ਵੱਡੇ ਵੱਡੇ ਕਾਰੋਬਾਰੀ ਲੋਕ ਨੇ, ਉਹ ਪੰਜਾਬ ਛੱਡ ਕੇ ਬਾਹਰ ਦੇਸ਼ ਭੱਜਣ ਨੂੰ ਤਿਆਰ ਨੇ। ਤੇ ਫਿਰ ਇਹ ਪੰਜਾਬ ਹੈ ਕੀ ਆ? ਅਸੀਂ ਨਵੇਂ ਤੁਸੀਂ 25, 50, 25,000 ਏਕੜ ਦੀ ਗੱਲ ਕਰ ਰਹੇ ਹੋ ਵੀ ਨਵਾਂ ਸ਼ਹਿਰ ਵਸਾਇਆ ਜਾ ਰਿਹਾ। ਪੰਜਾਬ ਦੇ ਲੋਕ ਤੇ ਪੰਜਾਬ 'ਚ ਰਹਿਣਾ ਨਹੀਂ ਚਾਹੁੰਦੇ, ਉਹਨਾਂ ਨੂੰ ਫਿਰੌਤੀਆਂ ਦੇਣ ਲਈ ਰੋਜ਼ ਜਿਹੜੇ ਹੈਗਾ ਗੈਂਗਸਟਰ ਫੋਨ ਕਰ ਰਹੇ ਆ ਵੀ ਇੰਨੇ ਇੰਨੇ ਕਰੋੜ ਰੁਪਇਆ ਸਾਨੂੰ ਦਿਓ, ਨਹੀਂ ਤੇ ਮਰਨ ਨੂੰ ਤਿਆਰ ਹੋ ਜਾਓ।
ਤੇ ਇਹ ਦਿਖਾ ਦੇ ਰਹੇ ਕਿ complete failure of law and order ਹੈ ਨਾ। ਤੇ ਇਹ ਤੇ ਸਰਕਾਰ ਸਮਝਦੀ। ਇੱਥੇ ਤਾਂ ਦੇਖੋ, ਉਹ ਬੱਸਾਂ ਦੇ ਪਿੱਛੇ ਲੱਗਦੇ, ਆਪਣੀ ਸਵਾਰੀ ਕੇ ਆਪ ਜ਼ਿੰਮੇਵਾਰ ਹੋ। ਇੱਥੇ ਹੁਣ ਹਾਲਾਤ ਉਹ ਹੋ ਗਏ ਨੇ ਕਿ ਪੰਜਾਬੀਓ ਇਕੱਠੇ ਹੋ, ਸ਼ੇਰ ਵਾਲੀ ਤੁਹਾਡੀ ਬਹਾਦਰਾਂ ਦੀ ਕੌਮ ਹੈ, 1.25 ਲੱਖ ਵਾਲਿਓ ਉੱਠੋ। ਤੁਹਾਡੇ ਨਾਲ ਸਿੱਖੀ ਹੈ ਕਿਸੇ ਨਾ ਕਿ ਕਿਤੇ ਬੇਇਨਸਾਫੀ ਕਰਨੀ ਹੈ ਤੇ ਨਾ ਸਹਿਣੀ ਹੈ। ਤੇ ਤੁਹਾਡੇ ਉੱਤੇ ਸਰੇਆਮ ਬੇਇਨਸਾਫੀ ਉਹਨੇ ਕਰਕੇ ਨਹੀਂ ਹੋ, ਤੁਸੀਂ ਕਿੱਥੇ ਗਈ ਸਿੱਖੀ? That is my answer. ਤੁਹਾਡੇ ਤੇ ਜ਼ਿਆਦਤੀ ਹੋ ਰਹੀ, ਸਾਥੀ ਝੱਲਣ ਕਿਉਂ ਡਏ ਹੋ?
ਨਹੀਂ, ਪੰਜਾਬ 'ਚ ਇਕੱਲੇ ਸਿੱਖ ਨਹੀਂ, ਹੋਰ ਵੀ ਬੜੇ ਰਹਿੰਦੇ, ਉਹ ਕਿਉਂ ਨਹੀਂ ਬੋਲਦੇ?
ਇੱਕੋ ਗੱਲ ਹੋ ਗਈ ਯਾਰ।
ਹੁਣ ਪੰਜਾਬ ਦੇ ਪਾਣੀ ਦੇ ਮੁੱਦੇ ਦੀ ਗੱਲ ਆ, ਪਾਣੀ ਸਾਰੇ ਵਰਤਦੇ ਆ। ਜਦੋਂ ਲੜਨਾ ਹੈ, ਪੰਜਾਬ ਦੇ ਲੋਕ ਲੜਨ, ਪੰਜਾਬੀ ਲੜਨ, ਹਿੰਦੂ ਵੀਰ ਜਾਂ ਹੋਰ ਵੀਰ ਕਿਉਂ ਨਹੀਂ ਲੜਦੇ? ਉਹ ਜਦੋਂ ਪੰਜਾਬ ਦਾ ਪਾਣੀ ਤੇ ਖਰਾਬ ਹੋ, ਆਪਾਂ ਕਹਿੰਦੇ ਆ ਹੋ ਰਿਹਾ, ਮੈਂ ਕਹਿੰਦਾ ਹੋ ਗਿਆ। ਬੁੱਢਾ ਦਰਿਆ ਦਾ ਕੀ ਹਾਲ ਆ? ਪੰਜਾਬ ਦਾ ਪਾਣੀ 400 500 ਫੁੱਟ ਤੇ ਜਾ ਚੁੱਕਾ ਵਾ, ਪੀਣ ਜੋਗਾ ਪਾਣੀ ਨਹੀਂ ਬਚਿਆ ਵਧੀਆ, ਹਨਾ? ਪੰਜਾਬ ਦਾ ਪਾਣੀ ਖਰਾਬ ਹੋ ਗਿਆ। ਹੁਣ ਪੰਜਾਬ ਦਾ ਜਿਹੜਾ ਹਿੰਦੂ ਵੀਰ ਆ ਜਾਂ ਹੋਰ ਵੀਰ, ਉਹ ਪੰਜਾਬ ਦੇ ਪਾਣੀ ਲਈ ਕਿਉਂ ਨਹੀਂ ਬੋਲਦੇ? ਬੇਸਿਕ ਮੁੱਦਿਆਂ ਲਈ ਜਿਹੜੇ, ਚਲੋ ਅਸੀਂ ਕਹਿੰਦੇ ਹਾਂ ਵੀ ਚਲੋ ਤੁਸੀਂ ਧਰਮ ਦੀ ਗੱਲ ਛੱਡੋ, ਜਦੋਂ ਪੰਜਾਬ 'ਚ ਰਹਿਣਾ, ਤੁਸੀਂ ਵੀ ਬਰਾਬਰ ਉੱਥੇ ਇੱਥੋਂ ਖਾਂਦੇ ਹੋ, ਬਰਾਬਰ ਇੱਥੇ ਰਹਿਣ ਵਾਲੇ ਹੋ, ਇੱਥੋਂ ਦੇ ਵਸਨੀਕ ਹੋ। ਪੰਜਾਬ ਦੇ ਜਿਹੜੇ ਮੌਲਿਕ ਅਧਿਕਾਰ ਨੇ, ਪੰਜਾਬ ਨੂੰ ਅਧਿਕਾਰ ਮਿਲੇ, ਉਹਨਾਂ ਹੱਕਾਂ ਲਈ ਪੰਜਾਬ ਦੇ ਲੋਕ, ਦੂਜੇ ਲੋਕ ਕਿਉਂ ਨਹੀਂ ਬੋਲਦੇ? ਅਸੀਂ ਹੀ ਪੰਜਾਬੀ ਕਿਉਂ ਬੋਲਦੇ ਹਾਂ?
ਨਹੀਂ, ਇਹ ਇੱਕਦਮ ਸਰੇਆਮ ਗਲਤ ਗੱਲ ਹੈ ਔਰ ਇਸੇ ਕਰਕੇ ਜੋ ਆਪਾਂ ਜੋ ਪੰਜਾਬ ਦਾ ਬੇੜਾ ਗਰਕ ਹੋ ਰਿਹਾ, ਇਹ ਗਲਤ ਗੱਲ ਹੈ। ਉਹਨਾਂ ਵੀਰਾਂ ਨੂੰ ਬੋਲਣਾ ਚਾਹੀਦਾ ਔਰ ਇਹਦੇ ਤੇ ਉਹਨਾਂ ਨੂੰ ਸ਼ਰਮ ਹੀ ਆਉਣੀ ਚਾਹੀਦੀ ਜਿਹੜੇ ਇਸ ਗੱਲ ਤੇ ਵੀ ਕਿਉਂ ਨਹੀਂ ਕਰਦੇ, ਮਦਦ ਕਰਨ ਲਾਹਨਤ।
ਹਾਲਾਤ ਕੀ ਹੈ ਪੰਜਾਬ ਦੇ ਲੱਗਦੇ ਤੁਹਾਨੂੰ?
ਬਹੁਤ ਮਾੜੇ ਨੇ, ਬਹੁਤ ਮਾੜੇ ਨੇ।
ਭਵਿੱਖ ਕੀ ਲੱਗਦਾ?
ਔਰ ਜੇ ਆਪਣਾ ਜੇ ਜਿਸ ਤਰ੍ਹਾਂ ਉਹ ਕਰੋ ਚੱਲਣ ਡਿਆ, ਜਿਵੇਂ ਮੁੰਡਿਆਂ ਨੂੰ ਮਾਰਨਾ ਸ਼ੁਰੂ ਕਰਤਾ ਹੈ, ਉਹ ਕੀ ਕਹਿੰਦੇ ਫੇਕ ਇਨਕਾਊਂਟਰ, ਉਹ ਜਿਵੇਂ 80 ਸ਼ੁਰੂ ਹੋਏ ਸੀ, ਤੇ ਜੇ ਨਾ ਰੁਕਿਆ ਤੇ ਹਾਲਾਤ ਫਿਰ
ਆ ਪਟਿਆਲੇ 'ਚ ਜਿਹੜਾ ਆਰਮੀ ਦਾ ਬੰਦਾ ਮਾਰ ਦਿੱਤਾ ਗਿਆ ਸੀ ਕਰਨਲ ਹੈ ਨਾ, ਉਸ ਤੋਂ ਬਾਅਦ ਉਹ ਬਠਿੰਡੇ ਘਟਨਾ ਹੋਈ ਹੈ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ ਤੇ ਆਮ ਬੰਦੇ ਦਾ ਕੀ ਹਾਲ ਹੋਊਗਾ?
ਨਹੀਂ, ਮੈਂ ਕਹਿ ਤੇ ਰਿਹਾ ਮਨ ਕਿ ਬਿਲਕੁਲ ਸਰੇਆਮ ਬੇਇਨਸਾਫੀ ਹੋ ਰਹੀ ਹੈ ਔਰ ਪ੍ਰੋਬਲਮ ਇਹ ਹੈ ਕਿ ਲੋਕੀ ਸਰੇਆਮ ਬੇਇਨਸਾਫੀ ਸਹਿ ਰਹੇ ਨੇ। ਹਾਂ, ਤੁਹਾਨੂੰ ਉੱਠਣਾ ਪਏਗਾ। ਜਿਵੇਂ ਆਪਣਾ ਜੋ ਕਰਨਲ ਕੁੱਟਮਾਰ ਹੋਈ ਹੈ, ਸਾਰਾ ਆਪਣਾ ਪੰਜਾਬ ਇਕੱਠਾ ਹੋ ਗਿਆ ਸੀ, ਫੌਜੀ ਇਕੱਠੇ ਹੋ ਗਏ ਸੀ, ਪਟਿਆਲੇ ਸਾਰੀਆਂ ਲੱਗੀਆਂ ਸੀ ਤੇ ਫਰਕ ਪਿਆ ਸੀ ਨਾ। ਉਹਦੇ ਬਾਅਦ ਤੁਸੀਂ ਜਦ ਪ੍ਰੈਸ਼ਰ ਘਟਾ ਦਿਓਗੇ, ਆਪਣੇ ਆਪਣੇ ਘਰਾਂ ਚਲੇ ਗਏ, ਇਨਕਲੂਡਿੰਗ ਦਾ ਫੈਮਿਲੀ, ਤੇ ਫਿਰ ਸਰਕਾਰਾਂ ਤੇ ਕਹਿੰਦੇ ਸਾਡੀ ਤੇ ਇਸੇ ਤੇ ਕਦਾ ਸੀ।
ਬਿਲਕੁਲ ਜੀ। ਦਰਸ਼ਕੋ, ਗੱਲ ਇਹ ਹੈ ਵੀ ਜਦੋਂ ਕਿਸੇ ਪਰਿਵਾਰ ਤੇ ਕੋਈ ਮਸਲਾ ਪੈਂਦਾ ਤੇ ਉਹ ਪਰਿਵਾਰ ਤੜਫਦਾ ਹੈ, ਇਕੱਠੇ ਹੋ ਕੇ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਹਾਲਾਂਕਿ ਪਿੰਡਾਂ ਦੇ ਲੋਕ ਜਾਂ ਗਲੀ ਮੁਹੱਲੇ ਦੇ ਲੋਕ ਇਕੱਠੇ ਵੀ ਹੋ ਜਾਂਦੇ ਆ, ਜਿਹੜੇ ਬੁੱਧੀਜੀਵੀ ਨੇ ਉਹ ਵੀ ਆਪਣਾ ਵਾਹ ਲਾ ਲੈਂਦੇ ਆ, ਪਰ ਸਰਕਾਰ ਸੁਣਦੀ ਨਹੀਂ। ਸਿੱਧੂ ਮੂਸੇਵਾਲੇ ਦਾ ਮਸਲਾ 29 ਮਈ ਲੰਘ ਕੇ ਹਟੀ ਹੈ, ਕੱਲ੍ਹ ਦਾ ਦਿਨ, 3 ਸਾਲ ਪਹਿਲਾਂ ਹੋਇਆ ਔਰ ਸ਼ਰੇਆਮ ਮਾਰ ਦਿੱਤਾ ਗਿਆ ਔਰ ਮਾਰਨ ਤੋਂ ਬਾਅਦ ਉਹ ਪੰਜਾਬ ਤੋਂ ਬਾਹਰ ਜਾ ਕੇ ਭੱਜ ਗਏ। ਜਿਹੜੇ ਬੰਦੇ ਯੂਪੀ ਦੇ ਸਨ, ਜਿਹੜੇ ਇਨਕਾਊਂਟਰ ਕਰਕੇ ਭੱਜੇ, ਉਹ ਜੇਲ੍ਹਾਂ 'ਚ ਬੈਠੇ ਆ। ਜਿਹੜੇ ਪੰਜਾਬ ਦੇ ਦੋ ਮੁੰਡੇ, ਮੁੰਨਾ ਤੇ ਕੁੱਸਾ ਨਾਂ ਦੇ ਮੁੰਡਿਆ, ਉਹਨਾਂ ਦਾ ਇਨਕਾਊਂਟਰ ਕਰ ਦਿੱਤਾ ਗਿਆ। ਜਿਹੜੇ ਦੂਜੇ ਇਨਕਾਊਂਟਰ ਕਰਕੇ ਭੱਜੇ ਆ, ਮਾਰ ਕੇ ਭੱਜੇ ਆ, ਕਤਲ ਕਰਕੇ ਭੱਜੇ ਆ, ਉਹ ਅੱਜ ਵੀ ਜੇਲ੍ਹਾਂ 'ਚ ਬੈਠੇ ਆ। ਸਰਕਾਰ ਉਹਨਾਂ ਨੂੰ ਮਾਰ ਨਹੀਂ ਰਹੀ, ਪੰਜਾਬ ਦੇ ਮੁੰਡਿਆਂ ਦਾ ਇਨਕਾਊਂਟਰ ਹੀ ਕਰ ਦਿੱਤਾ ਜਾਂਦਾ, ਉਹਨਾਂ ਨੂੰ ਮਾਰ ਹੀ ਦਿੱਤਾ ਜਾਂਦਾ ਤੇ ਦੂਜੇ ਜਿਹੜੇ ਪੰਜਾਬ ਤੋਂ ਬਾਹਰ ਬੰਦੇ ਆ ਇਹ ਕੁਝ ਕਰਦੇ, ਉਹਨਾਂ ਨੂੰ ਬਚਾ ਕੇ ਰੱਖਿਆ ਜਾਂਦਾ ਹੈ। ਪਤਾ ਨਹੀਂ ਕਿਹੋ ਜਿਹੀ ਸਥਿਤੀ ਬਣੀ ਹੋਈ ਹੈ। ਹਾਲਾਤ ਪੰਜਾਬ ਦੇ ਇਹ ਹੈ ਵੀ ਹਰ ਬੰਦਾ ਕਹਿੰਦਾ ਮੈਂ ਪੰਜਾਬ ਛੱਡ ਕੇ ਬਾਹਰ ਚਲਾ ਜਾਵਾਂ, ਕਿਸੇ ਹੋਰ ਦੇਸ਼ 'ਚ ਜਾ ਵਸਾਂ। ਕਿਉਂ? ਕਿਉਂਕਿ ਹਾਲਾਤ ਲਗਾਤਾਰ ਦਿਨ ਦਿਨ ਪਰ ਦਿਨ ਮਾੜੇ ਹੁੰਦੇ ਜਾ ਰਹੇ ਆ। ਕਹਿਣਾ ਚਾਹੁੰਦੇ ਹੋ ਕੁਝ?
ਮੈਂ ਤੁਸੀਂ ਗੱਲ ਕਿਹੜੀ ਗੱਲ ਕੀਤੀ ਹੈ ਕਿ ਇਨਕਾਊਂਟਰ, ਇਨਕਾਊਂਟਰ ਨਹੀਂ, fake encounter, that is the problem.
ਜੀ। ਜੀ।
Encounter, fake encounter ਬੜਾ ਫਰਕ ਹੁੰਦਾ ਹੈ। ਫੇਕ ਇਨਕਾਊਂਟਰ ਹੋ ਰਹੇ ਨੇ, ਇਹ ਸਭ ਤੋਂ ਮਾੜੀ ਗੱਲ ਹੈ।
ਜੀ ਬਿਲਕੁਲ ਜੀ, ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਕੈਪਟਨ ਗੁਰਦੀਪ ਸਿੰਘ ਜੀ ਘੁੰਮਣ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਪੰਜਾਬ ਦੇ ਬੇਸਿਕ ਮੁੱਦਿਆਂ ਬਾਰੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।